ਕਿਸਾਨ ਭਰਾਵੋ, ਵੈਰਾਈਟੀ ਚੌਦਾਂ ਸੌ ਇੱਕ ਹੈ ਤੇ ਮਾੜੀ ਜਿਹੀ ਨਿਗਾਹ ਮਾਰੋ ਝੰਡੇ ਰੋਗ ਦੀ, ਇੱਥੇ ਉਦੋਂ ਵੀ ਪਰੇ, ਉਦੋਂ ਵੀ ਪਰੇ, ਉਦੋਂ ਵੀ ਪਰੇ, ਝੰਡੇ ਤੇ ਝੰਡਾ, ਝੰਡੇ ਤੇ ਝੰਡਾ ਝੂਲਿਆ ਪਿਆ ਹੈਗਾ। ਮੈਂ ਕੋਈ ਜ਼ਿਆਦਾ ਨਹੀਂ ਮੰਨਦਾ ਇਹਨੂੰ। ਜੇ ਇੱਕ ਖੇਤ ਦੇ ਵਿੱਚ ਅੱਸੀ ਹਜ਼ਾਰ ਬੂਟਾ ਲੱਗਿਆ ਹੋਇਆ ਤੇ ਇਹ ਗਿਣਤੀ ਦਾ ਦੋ ਸੌ ਬੂਟਾ ਹੈ, ਇਹ ਕਿੰਨੇ ਪਰਸੈਂਟ ਹੋਇਆ ਭਲਾ? ਅੱਠ ਸੌ ਦੇ ਨਾਲ ਇੱਕ ਪਰਸੈਂਟ ਬਣਨਾ ਸੀ, ਇਹ ਉਹਦਾ ਵੀ ਚੌਥਾ ਹਿੱਸਾ, ਭਾਵ ਕਿ ਇਹ ਪੱਚੀ ਪੈਸੇ ਆ, ਇੱਕ ਪਰਸੈਂਟ ਨਹੀਂ। ਤੇ ਤੁਸੀਂ ਜਦੋਂ ਜਾ ਕੇ ਰੋਣ ਲੱਗ ਜਾਂਦੇ ਹੈਗੇ ਦੁਕਾਨਾਂ ਦੇ ਉੱਤੇ ਜਾ ਕੇ, ਸਾਡਾ ਤਾਂ ਅੱਧੋਂ ਵੱਧ ਝੰਡਾ ਹੋ ਗਿਆ, ਸਾਡਾ ਤਾਂ ਦਸ ਪਰਸੈਂਟ ਹੋ ਗਿਆ, ਪਰਸੈਂਟ ਐ ਜਾਂ ਐ ਨਹੀਂ ਨਿਕਲਦੇ ਹੈਗੇ। ਤੇ ਇਹ ਜਿਹੜਾ ਪੰਜਾਹ ਕਿਲੋ jhona ਤੁਹਾਡਾ ਘਟਣਾ ਹੈਗਾ, ਮੈਂ ਬਾਹਲਾ ਹੀ ਕਹਿਤਾ, ਦੋ ਹਜ਼ਾਰ ਰੁਪਏ ਦਾ ਬਣਦਾ ਹੈਗਾ, ਦੋ ਹਜ਼ਾਰ ਰੁਪਏ ਸਮਾਨ ਪਾ ਦਿੰਦੇ ਹੋ, ਫਿਰ ਤੁਹਾਡਾ ਨੁਕਸਾਨ ਫਾਇਦਾ ਕਿੱਥੇ ਹੋਇਆ? ਜਾਂ ਤਾਂ ਹੋਵੇ ਵੀ ਤੁਹਾਡੇ ਵਾਕਈ ਪ੍ਰੋਬਲਮ ਆਈ ਹੈ ਤੇ ਜਿਹੜਾ ਪ੍ਰੋਡਕਟ ਪਾਉਣ ਜਾ ਰਹੇ ਉਹਦੇ ਨਾਲ ਹੱਲ ਹੋਣੀ ਆ। ਜਿਹੜੇ ਬੰਦੇ ਦੇ ਮੈਂ ਬਾਂਹ 'ਚ ਖੜਾ, ਇਹਨੇ ਕੁਝ ਨਹੀਂ ਛੱਡਿਆ ਪਾਉਣ ਕੰਨੋਂ, ਫਿਰ ਵੀ ਆਇਆ ਖੜਾ। ਇਹ ਡਰਨ ਦੀ ਲੋੜ ਨਹੀਂ ਹੁੰਦੀ, ਇਹ ਤੇ ਆਪਾਂ ਵਧੀਆ ਕੰਮ ਕਰ ਰਹੇ ਹੈਗੇ, pusa ਦੀਆਂ ਟੀਮਾਂ ਕੰਮ ਕਰ ਰਹੀਆਂ ਹੈਗੀਆਂ। ਝੰਡਾ ਰੋਗ ਆਉਣ ਤੋਂ ਬਾਅਦ ਵੀ ਲੋਕਾਂ ਦਾ ਸਤਾਈ ਸਤਾਈ ਕੁਇੰਟਲ ਚੌਦਾਂ ਸੌ ਇੱਕ ਆ ਰਿਹਾ ਹੈਗਾ। ਤੁਸੀਂ ਡਰ ਦੇ ਵਿੱਚ ਨਾ ਬਾਹਲਾ ਖਰਚ ਕਰਿਆ ਕਰੋ।